ਦੇ ਜਾ ਰਹੇ। ਉਹ ਦੇਖੋ ਪਿੱਛੇ, ਦੇਖੋ ਪਿੱਛੇ, ਥੱਪੜੋ ਥੱਪੜੀ ਹੋ ਰਿਹਾ ਕੰਮ, ਥੱਪੜੋ ਥੱਪੜੀ ਹੋ ਰਿਹਾ ਕੰਮ। ਹੁਣ ਅਸੀਂ ਸਿੱਧਾ ਚੱਲੇ ਆਂ ਨਾਭੇ ਦਵਾਈ।
ਕੁਛ ਰਹਿੰਦਾ ਤਾਂ ਨਹੀਂ?
ਨਹੀਂ, ਕੁਛ ਨਹੀਂ ਰਹਿੰਦਾ। ਸਤਿ ਸ਼੍ਰੀ ਅਕਾਲ ਜੀ। ਤੇ ਲਓ ਅੱਜ ਦਮਨ ਦਾ ਫ ਹਾਂ, ਨਹਾਤੇ ਹੋਏ ਲੱਗ ਰਹੇ ਹੋ।
ਮੈਂ ਲੱਗ ਰਹੀ ਨਾਤੀ ਹੋਈ ਆ।
ਕਰੀਮ ਲਾ ਲਈ ਮੂੰਹ ਨੂੰ?
ਨਾ।
ਦਮਨ ਦਾ ਅੱਜ ਹੈਗਾ ਫਸਟ ਐਗਜ਼ਾਮ। ਸਾਰੇ ਜਾਣੇ ਦਮਨ ਨੂੰ ਬੈਸਟ ਵਿਸ਼ੇਸ ਦਿਓ ਕਿ ਦਮਨ ਅੱਜ ਐਗਜ਼ਾਮ ਦੇਣ ਚੱਲੀ ਫਸਟ ਇੰਗਲਿਸ਼ ਦਾ, ਬੋਰਡ ਦਾ, ਉਹ ਵੀ ਫਸਟ ਟਾਈਮ ਬੋਰਡ ਦੇ ਰਿਹਾ ਨਾ।
ਬੋਰਡ ਦਾ। ਹੂੰ, ਐਡਮਿਟ ਕਾਰਡ ਲੈ ਲਿਆ।
ਐਡਮਿਟ ਕਾਰਡ ਲੈ ਲਿਆ?
ਪੱਕਾ ਨਾ? ਚੈੱਕ ਕਰ ਲਓ।
ਹੂੰ, ਐਡਮਿਟ ਕਾਰਡ, ਆਹ ਕਾਰਡ ਚਾਹੀਦਾ ਸੀਗਾ, ਪੈਨ ਪੈਨਸਿਲ ਹੋ ਗਿਆ, ਸਕੇਲ ਹੋ ਗਿਆ, ਸ਼ਾਰਪਨਰ ਨਹੀਂ ਹੈਗਾ। ਸ਼ਾਰਪਨਰ ਮੈਂ ਕਰਨਾ ਵੀ ਕੀ ਹੈ? ਚੱਲ।
ਕੋਈ ਚੀਜ਼ ਰਹਿ ਨਾ ਜਾਵੇ, ਪੈਨਸਲਾਂ ਪੁੰਸਲਾਂ ਸਾਰਾ ਕੁਝ, ਪੈਨ ਵਗੈਰਾ।
ਪੈਨ ਵੀ ਲੈ ਲਿਆ, ਸਭ ਕੁਝ ਲੈ ਲਿਆ।
ਇੱਕ ਵਾਰੀ ਫਿਰ ਚੈੱਕ ਕਰ ਲਓ ਪੁੱਤ ਫਿਰ ਆ।
ਰਾਤ ਨੂੰ ਲੈ ਲਿਆ ਸੀ ਮੈਂ ਸਭ ਕੁਝ।
ਮੈਂ ਤਾਂ ਮੈਂ ਤਾਂ ਪਾਪਾ ਸੁਨਾਮ ਆ ਹੀ ਰਹੇ ਆ, ਪਰ ਫਿਰ ਵੀ ਤੈਨੂੰ ਕੋਈ ਚੀਜ਼ ਰਹਿ ਨਾ ਨਾ ਜਾਵੇ।
ਨਹੀਂ, ਹੋ ਗਿਆ ਬਸ।
ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਦਮਨ ਰੈਡੀ ਹੈ ਸਾਡੀ। ਟਾਈਮ ਹੋ ਗਿਆ ਪੌਣੇ ਅੱਠ ਵਜੇ ਦਾ ਤੇ ਸੱਤ ਪੰਜਾਹ ਤੇ ਵੈਨ ਆਉਣੀ।
ਮੰਮਾ, ਮਾੜੇ ਜਿਹੇ ਨਾ ਟੇਬਲ ਤੇ ਸੂਟ ਨਾ ਰੱਖ ਦਿਓ ਤੇ ਸਬਜ਼ੀ ਡੁੱਬ ਗਈ ਹੈ।
ਕਿੱਥੇ?
ਉਹ ਸੀਗੀ।
ਮੈਂ ਸਾਫ਼ ਕਰਦੀ ਹਾਂ। ਠੀਕ ਹੈ, best of luck ਮੇਰਾ ਬੇਟਾ।
ਚਲੋ bye thank you, bye papa.
Avtar,
Best of luck.
Thank you.
Bye bye,
All the best.
Thank you.
all the best ਮੇਰਾ ਪੁੱਤ।
Tension ਲੈਣੀ ਬਿਲਕੁਲ ਵੀ ਉੱਥੇ।
ਠੀਕ ਹੈ, ਐਂ ਰਿਲੈਕਸ ਹੋ ਕੇ ਪੇਪਰ ਦੇਣਾ, ਠੀਕ ਹੈ।
Okay.
ਮੂੰਹ ਚੰਗੀ ਤਰ੍ਹਾਂ ਕਰੀਮ ਲੱਗੀ ਹੈ ਠੋਡੀ ਤੇ, ਠੋਡੀ ਤੇ, ਲਿਪਸ ਕੋਲ। ਲਓ ਜੀ, ਮੇਰਾ ਪੁੱਤ ਚਲਾ ਗਿਆ ਸਕੂਲ। ਮੈਂ ਹੁਣ ਦਮਨ ਨੂੰ ਉੱਥੇ ਵੇਹਨੀ ਆ। ਅੱਜ ਸਾਡੇ ਹੋ ਗਿਆ ਜੀ ਬੱਦਲ। ਮੈਨੂੰ ਲੱਗਦਾ ਜਿਹੜੇ ਕੱਪੜੇ ਅਸੀਂ ਰੱਖੇ ਨੇ ਬੈੱਡਾਂ 'ਚ, ਅਲਮਾਰੀਆਂ 'ਚ ਕੱਪੜੇ ਰੱਖੇ ਨੇ, ਰੱਬ ਨੇ ਦੁਬਾਰਾ ਕਢਾ ਦੇਣੇ ਨੇ। ਕੀ ਰਹਿ ਗਿਆ? ਲੋਕ ਲੱਗਿਆ ਹੋਇਆ ਹੈ? ਹਾਂ, ਕਿਉਂ? ਚਾਬੀ ਉੱਥੇ ਪਈ ਹੋਣੀ ਖਿੜਕੀ 'ਚ ਹੀ, ਦੇਖ। ਦਮਨ ਨਾਲ ਖੇਡਦੀ ਪਈ ਉਹ। ਪੂਰਾ ਪੇਪਰ ਫੁੱਲ ਕਰਕੇ ਆਉਣਾ ਮੇਰਾ ਪੁੱਤ। ਨਹੀਂ ਆਈ ਨਹੀਂ ਵੈਨ। Bye bye. ਚਲੋ ਜੀ, ਦਮਨ ਚਲੀ ਗਈ ਸਕੂਲ ਤੇ ਹੁਣ ਆਪਾਂ ਕਰੀਏ ਕੰਮ ਕਾਰ। ਮੈਂ ਜਾਣਾ ਸੁਨਾਮ, ਟੇਲਰ ਕੋਲ ਕੱਪੜੇ ਫੜਨੇ ਨੇ ਤੇ ਆਪਾਂ ਕਰਵਾਉਣਾ ਕੋਰੀਅਰ। ਟੇਲਰ ਰਾਤ ਵਿਚਾਰਾ ਬੜਾ ਕੰਮ ਸੀ ਤੇ ਕਹਿੰਦਾ ਮੈਡਮ ਜੀ ਸਵੇਰੇ ਲੈ ਜਿਓ। ਹੁਣ ਸਵੇਰੇ ਦਾ ਸਾਢੇ ਸੱਤ ਫੋਨ ਆ ਗਿਆ ਕਿ ਆ ਜਾਓ ਤੇ ਕੱਪੜੇ ਲੈ ਜਾਓ। ਚਾਹ ਪੀ ਲਈਏ ਪਹਿਲਾਂ ਆਪਾਂ, ਫਿਰ ਜਾਂਦੇ ਹਾਂ। ਲਓ ਜੀ, ਆਪਾਂ ਵੀ ਰੈਡੀ ਹੋ ਗਏ ਹਾਂ। ਆਪਾਂ ਜਾਣਾ ਅੱਜ ਦਵਾਈ ਲੈਣ, ਨਾਲੇ ਦਵਾਈ ਲੈ ਕੇ ਆਉਣੀ, ਨਾਲੇ ਜਾਣਾ ਮਾਸਟਰ ਕੋਲ। ਪਹਿਲਾਂ ਜਾਵਾਂਗੇ ਮਾਸਟਰ ਕੋਲ, ਫਿਰ ਲਿਆਵਾਂਗੇ ਦਵਾਈ। ਰੋਟੀ ਰੂਟੀ ਅਸੀਂ ਕੁਛ ਨਹੀਂ ਖਾਧੀ, ਸਵੇਰੇ ਸਵੇਰੇ ਭੁੱਖ ਨੀ ਲੱਗੀ ਕਿਉਂਕਿ ਚਾਹ ਲੇਟ ਪੀਤੀ, ਚਾਹ ਨਾਲ ਬ੍ਰੈਡ ਬਰੂਡ। ਸੱਚ ਬ੍ਰੇਕਫਾਸਟ ਤਾਂ ਕਰ ਲਿਆ ਨਾ ਤੁਸੀਂ?
ਹਾਂ।
ਹਾਂ, ਬ੍ਰੇਕਫਾਸਟ ਕਰ ਲਿਆ ਭਾਈ, ਬ੍ਰੈਡਾਂ ਦਾ ਹੀ ਕਰ ਲਿਆ ਅੱਜ ਅਸੀਂ। ਅੱਜ ਅਸੀਂ ਰੋਟੀਆਂ ਨਹੀਂ ਲਾਈਆਂ ਹੈਗੀਆਂ।
ਕਿਉਂਕਿ ਸਾਨੂੰ ਕੰਮ ਬਹੁਤ ਨੇ। ਚਲੋ,
ਚਲੋ।
ਬੱਦਲ ਹੋ ਗਿਆ, ਠੰਡ ਹੋ ਗਈ, ਮੌਸਮ ਦਾ ਫਰਕ ਪੈ ਗਿਆ ਹੁਣ। ਪਰ ਜਿੰਨੇ ਕੋਟੀਆਂ ਕਾਟੀਆਂ ਸਾਂਭੀਆਂ, ਮੈਨੂੰ ਲੱਗਦਾ ਰੱਬ ਨੇ ਫਿਰ ਕਢਾ ਦੇਣੀਆਂ ਨੇ।
ਨਾ, ਇੱਕ ਅੱਧਾ ਕੋਟ ਤਾਂ ਰੱਖਿਆ ਹੋਇਆ ਬਾਹਰ।
ਰੱਖਿਆ ਤਾਂ ਹੋਇਆ, ਪਰ ਫਿਰ ਵੀ ਜੇ ਕੱਪੜੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਮੈਂ ਬਹੁਤ ਘੱਟ ਆਉਣਾ ਹੁੰਨਾ, ਜਦੋਂ ਆਉਣਾ ਹੁੰਨਾ ਮੇਰੇ 'ਚ ਜੋਸ਼ ਹੁੰਦਾ, ਫਿਰ ਥੋੜ੍ਹੀ ਦੇਰ 'ਚ ਜੋਸ਼ ਮੇਰਾ ਘੱਟ ਜਾਂਦਾ ਹੁੰਦਾ ਹੈ।
ਹਾਂ, ਨਹੀਂ ਘਟਦਾ ਤੇ ਨਹੀਂ ਹੈਗਾ।
ਸਾਢੇ ਅੱਠ ਹੋਏ ਨੇ, ਅਸੀਂ ਨੇ ਦੁਬਾਰਾ ਵਾਪਸ ਆਫਿਸ ਵੀ ਆਉਣਾ ਦੋ ਤਿੰਨ ਜਗ੍ਹਾ।
ਅੱਜ ਤਿੰਨ ਜਗ੍ਹਾ ਜਾਣਾ, ਇੱਕ ਕੰਮ ਹੋਰ ਹੈ ਆਪਣਾ, ਉਹ ਤਾਂ ਸੰਗਰੂਰ ਹੀ ਹੈ, ਉਹ ਆ ਕੇ ਕਰ ਲੈਂਦੇ ਹਾਂ।
ਹਾਂ
ਮੈਂ ਫੋਨ ਕਰਦੀ ਹਾਂ ਉਹਨਾਂ ਨੂੰ, ਕੀ ਕਹਿੰਦੇ ਨੇ। ਆ ਕੇ ਕੋਰੀਅਰ ਕਰਵਾਉਣੇ ਨੇ, ਸੂਟ ਆਏ ਪਏ ਨੇ।
ਯਾਰ, ਇਹ ਤਾਂ ਰਾਤ ਪੈਕਿੰਗ ਕਰਕੇ ਰੱਖ ਦੇਣੇ ਚਾਹੀਦੇ ਸੀਗੇ।
ਰਾਤ ਤਾਂ ਐਂ ਡਿੱਗ ਜਾਂਦੇ ਜਿਵੇਂ ਪਤਾ ਨਹੀਂ ਕੀ ਹੁੰਦਾ।
ਯਾਰ ਮੈਂ ਡਿੱਗ ਪੈਂਦਾ, ਮੈਂ ਆਪਣਾ ਕੰਮ ਕਰ ਰਹੀ, ਰਾਤ ਦੇ ਸਾਢੇ ਦਸ ਵਜੇ ਤਾਂ ਵਿਹਲਾ ਹੋਇਆ ਮੈਂ।
ਹੂੰ ਤੁਸੀਂ ਕੰਮ ਕਰ ਰਹੇ ਤੇ ਮੈਂ ਵਿਹਲੀ ਹਾਂ। ਮੈਂ ਵੀ ਤਾਂ ਸਾਢੇ ਅੱਠ ਨੌ ਵਜੇ ਉੱਥੋਂ ਟੇਲਰ ਕੋ ਆਇਆ ਸੀ ਤੇ ਬਾਕੀ ਅੱਜ ਦੋ ਸੂਟ, ਪੰਜ ਸੱਤ ਸੂਟ ਕੋਰੀਅਰ ਕਰਵਾਉਣੇ ਨੇ। ਚਲੋ ਪਹਿਲਾਂ ਜਾਈਏ ਮਾਸਟਰ ਕੋ, ਫਿਰ ਅਸੀਂ ਜਾਂਦੇ ਹਾਂ ਅੱਗੇ। ਠੀਕ ਹੈ ਜੀ। ਮੌਸਮ ਐ ਲੱਗ ਤਾਂ ਰਿਹਾ ਕਿ ਮਾੜੀ ਮੋਟੀ ਧੁੱਪ ਨਿਕਲੇਗੀ, ਜ਼ਿਆਦਾ ਨਹੀਂ ਨਿਕਲਣੀ ਹੈਗੀ।
ਮੈਂ ਜਦੋਂ ਹੁਣ ਮੀਂਹ ਨਾ ਆ ਜਾਏ।
ਨਹੀਂ ਨਹੀਂ, ਮੀਂਹ ਨੇ ਅਵਤਾਰ ਨੇ ਅੱਜ ਗੱਡੀ ਧਵਾਈ ਤੇ ਅਵਤਾਰ ਕਹਿੰਦੇ ਮੀਂਹ ਆ ਜਾਣਾ, ਤੇ ਵਾਕਈ ਹੁੰਦਾ ਐਵੇਂ ਹੀ ਹੈ।
ਫਿਰ ਕੱਲ੍ਹ ਸਰਵਿਸ ਕਰਾਈ ਹੈ।
ਹਾਂ, ਧਿਆਨ ਨਾਲ ਕੱਢਿਓ ਗੱਡੀ, ਮੈਂ ਆ ਰਹੀ ਹਾਂ ਥੱਲੇ। ਠੀਕ ਹੈ, ਮੈਂ ਕੱਪੜੇ ਚੱਕ ਲਿਆਵਾਂ ਜਿਹੜੇ ਟੇਲਰ ਨੂੰ ਦੇਣੇ ਨੇ।
ਚੱਕ ਲਿਆ।
ਬਸ ਹੋਰ ਤਾਂ ਨਹੀਂ ਕੁਛ ਲੈਣਾ, ਪਰਸ ਹੀ ਲੈਣਾ ਕੱਲਾ। ਲਾਈਟਾਂ ਬੰਦ ਕਰ ਦਈਏ ਇਧਰ। ਲੈ ਲਿਆ ਸਾਰਾ ਕੁਛ, ਆ ਫੜੋ।
ਓ ਵਾਹਿਗੁਰੂ।
ਅੱਜ ਅੱਜ ਤਾਂ ਸਾਫ਼ ਹੈ, ਦੋ ਦਿਨਾਂ ਨੂੰ ਦੇਖੋ ਮਿੱਟੋ ਮਿੱਟੀ ਹੋ ਜਾਣਾ ਸਾਰਾ।
ਥੱਲੇ ਇਹ ਸਾਰਾ ਕੁਝ ਕਾਲਾ ਜਿਹਾ ਹੈ, ਮੈਂ ਕਹਿੰਦਾ ਉਹ ਮਿੱਟੀ ਰੰਗੇ ਜਿਹਾ ਲੈ ਲੈਣਾ ਨਾ ਸਿੱਟ ਦੀ ਪਤਾ ਲੱਗੇ।
ਨਹੀਂ ਨਹੀਂ, ਕਾਲੇ ਸੋਹਣੇ ਲੱਗਦੇ, ਮਿੱਟੀ ਰੰਗੇ ਕਰਨੇ ਨੇ।
ਮਿੱਟੀ ਰੰਗੇ ਮੈਟ ਲਿਆ ਕੇ ਨਾ ਲਾ ਦਾਂਗੇ
ਹੂੰ, ਬਸ ਉਹੀ ਵਿਚਾਰ ਥੱਲੇ। ਹਾਂ, ਉਹ ਰੱਖ ਦੋ ਹਨਾ, ਉਹ ਬੂਰੇ ਜੇ ਵਾਲੇ ਜਿਹਦੇ ਨਾਲ ਰੇਤ ਜੀ ਝੜ ਜੇ ਸਾਰੀ।
ਥੱਲੇ, ਉਹ ਵਿੱਚ ਹੀ ਉਹਦੇ ਵਿੱਚ ਪਤਾ ਨਹੀਂ ਲੱਗਣਾ, ਕਾਫੀ ਦਿਨ ਕੱਢ ਜਾ ਕਰੂਗਾ।
ਹੂੰ ਹੂੰ
ਇਹਦੇ ਵਿੱਚ ਤਾਂ ਲੱਗਦਾ ਵੀ ਬਸ ਵੀ ਗੱਡੀ ਲਿਬੜੀ ਪਈ ਹੈ।
ਧਿਆਨ ਨਾਲ, ਰੋਂਗ ਸਾਈਡ ਕਿਉਂ ਕੱਢ ਲਈ ਅੱਜ? ਹੂੰ
ਉਹ ਸਾਡਾ ਅੱਜ ਕੱਢਣ ਦਿਲ ਕੀਤਾ ਨਾ ਤਾਂ ਕੱਢ ਲਈ,
ਉਧਰੋਂ ਹੀ ਕੱਢ ਲੈਣੀ ਸੀ ਸਿੱਧਾ, ਉਧਰੋਂ ਹੋ ਜਾਣਾ ਸੀ ਸਿੱਧਾ। ਜਾਣਾ ਤਾਂ ਆਪਾਂ ਸੁਨਾਮ ਸੀ।
ਪਤਾ ਨਹੀਂ ਦਿਮਾਗ 'ਚ ਕੀ ਆਇਆ।
ਹੋਰ ਮੈਂ ਤਾਂ ਉਹੀ ਕਹਿ ਰਹੀ, ਨੇੜੇ ਤਾਂ ਕਿਹੜਾ ਪੈਂਦਾ।
ਮੈਨੂੰ ਐਂ ਲੱਗਦਾ ਇੱਥੋਂ ਥੋੜ੍ਹਾ ਜਿਹਾ ਨੇੜੇ ਪੈਂਦਾ,
ਚਲੋ ਕੋਈ ਗੱਲ ਨਹੀਂ।
ਬੱਗੋਆਣੇ ਪਿੰਡ ਵਿੱਚ ਦੀ ਹੋ ਕੇ
ਚਲੋ ਜੀ, ਅਸੀਂ ਪਹਿਲਾਂ ਸੁਨਾਮ ਜਾ ਆਈਏ, ਮਿਲਦੇ ਆ ਤੁਹਾਨੂੰ। ਸਾਹਿਬ ਦੇ ਅੱਜ ਪੇਪਰ ਨੇ ਟੈਂਥ ਦੇ। ਚਲੋ ਜੀ, ਜਿਨ੍ਹਾਂ ਦੇ ਪੇਪਰ ਨੇ ਟੈਂਥ ਦੇ, ਪਲੱਸ ਟੂ ਦੇ ਹਨਾ, ਪਲੱਸ ਟੂ ਦੇ ਮੈਨੂੰ ਲੱਗਦਾ ਲੇਟ ਨੇ ਹਜੇ ਹਨਾ।
ਉਹ ਵੀ ਸਟਾਰਟ ਹੀ ਹੋ ਜਾਣੇ ਨੇ ਅੱਜ ਕੱਲ੍ਹ 'ਚ ਹੀ।
ਹਾਂ, ਕੀ ਕਹਿਣਾ?
ਤੇ ਉਹਨਾਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਆਲ ਦਾ ਬੈਸਟ।
ਆਲ ਦਾ ਬੈਸਟ ਜੀ, ਚੰਗਾ ਚੰਗਾ ਪੇਪਰ ਕਰਕੇ ਆਇਓ, ਘੈਂਟ ਘੈਂਟ ਦੇ ਨੰਬਰ ਲੈ ਕੇ ਪਾਸ ਹੋਇਓ। ਜਦੋਂ ਅਸੀਂ ਦਸਵੀਂ ਚ ਪੜ੍ਹਦੇ ਹੁੰਦੇ ਸੀ ਨਾ, ਸਾਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ ਜਿੰਨੀ ਹੁਣ ਬੱਚੇ ਟੈਨਸ਼ਨ ਚੱਕੀ ਫਿਰਦੇ, ਹਾਏ ਹਾਏ ਬੋਰਡ, ਹਾਏ ਬੋਰਡ, ਹਾਏ ਬੋਰਡ। ਅਸੀਂ ਤਾਂ ਐਂ ਜਾਂਦੇ ਹੁੰਦੇ ਸੀ ਜਿਵੇਂ ਬਸ ਕੋਈ ਗੱਲ ਨਹੀਂ, ਪੇਪਰ ਜਿਵੇਂ ਆਪਾਂ ਡੇਲੀ ਵਾਂਗੂ ਦਿੰਦੇ ਆ ਉਵੇਂ ਪੇਪਰ ਦੇ ਕੇ ਤੇ ਚਲੋ ਜੀ ਸਾਈਕਲ ਚੱਕਣਾ। ਪੇਪਰ ਵੀ ਸਾਡੇ ਜਿੱਥੇ ਅਸੀਂ ਪੜ੍ਹਦੇ ਸੀ ਉੱਥੇ ਹੀ ਪੇਪਰ ਹੁੰਦੇ ਹਨ ਅਗਲੇ ਸਕੂਲ 'ਚ।
ਕਈ ਮਾਪੇ ਤਾਂ ਇੰਨੇ ਕੁ ਸਿੰਸੀਅਰ ਹੁੰਦੇ ਨੇ ਕਿ ਉਹ ਨਾ ਜਾ ਕੇ ਜਨ ਉੱਥੇ ਬੋਰਡ ਦੇ ਐਗਜ਼ਾਮ ਦੇ ਬਾਹਰ ਹੀ ਬੈਠੇ ਰਹਿੰਦੇ ਨੇ ਤੇ ਜਿੰਨਾ ਚਿਰ ਪੇਪਰ ਨਹੀਂ ਖਤਮ ਹੁੰਦਾ, ਉਹ ਬਾਹਰ ਬੈਠ ਕੇ ਉਹਨਾਂ ਦਾ ਵੇਟ ਕਰਦੇ ਨੇ।
ਹਾਂ, ਸਾਡੇ ਵੀ ਜਾਂਦੇ ਹੁੰਦੇ ਹਨ ਚਾਚਾ ਚੂਚਾ ਦੇ ਮੁੰਡੇ।
ਇਹ ਆਪਣੇ ਸਾਈਡ ਦਾ ਨਾਰਥ ਸਾਊਥ ਸਾਈਡ ਬਹੁਤ ਜ਼ਿਆਦਾ ਚੱਲਦਾ ਇਹ, ਆਪਣੇ ਨਾਰਥ ਤਾਂ ਇੰਨਾ ਨਹੀਂ ਹੁੰਦਾ।
ਹੂੰ ਆਪਾਂ ਤੇ ਕੱਲਾ ਭੇਜਤਾ ਬੱਚੇ ਨੂੰ।
ਚੱਲ ਹਾਂ,
ਚਲੋ ਅੱਜ ਕੱਲ ਤੇ ਸਕੂਲ ਵਾਲੀਆਂ ਬੱਸਾਂ ਲੈ ਜਾਂਦੀਆਂ ਨੇ ਹਨਾ।
ਨਹੀਂ, ਉਹ ਉਹ ਗੱਲ ਨਹੀਂ ਹੈਗੀ। ਉੱਥੇ ਵੀ ਚਲੋ ਸਾਰਾ ਬੱਚਾ ਉੱਥੇ ਹੋ ਜਾਊਗਾ, ਲੇਕਿਨ ਉਹ ਉੱਥੇ ਹੀ ਬੈਠੇ ਰਹਿੰਦੇ ਨੇ।
ਹੂੰ ਹੂੰ
ਜਿਹੜੇ ਜ਼ਿਆਦਾ ਸਿੰਸੀਅਰ ਨੇ, ਬੱਚੇ ਦੇ ਇੰਨੇ ਮਾਰਕਸ ਆਉਣੇ ਚਾਹੀਦੇ ਨੇ, ਨੱਬੇ ਪਰਸੈਂਟ, ਅੱਸੀ ਪਰਸੈਂਟ।
ਲੈ ਯਾਰ, ਜੋ ਬੱਚੇ ਨੇ ਕਰਨਾ ਵਿਚਾਰੇ ਨੇ ਉਹਨੇ ਹੀ ਕਰਨਾ, ਆਪਾਂ ਕੀ ਕਰ ਲਾਂਗੇ ਬਾਹਰ ਬਹਿ ਕੇ।
ਉਹ ਜ਼ਿਆਦਾ ਕੁਝ ਜ਼ਿਆਦਾ ਹੀ ਉਹ ਕੇਅਰ ਕਰਦੇ ਨੇ ਬੱਚਿਆਂ ਦੀ, ਮਤਲਬ ਬਹੁਤ ਜ਼ਿਆਦਾ ਉਹਨਾਂ ਦੀ ਟੈਨਸ਼ਨ ਲੈਂਦੇ ਨੇ ਵੀ ਇਹ ਵਧੀਆ ਪੜ੍ਹ ਜਾਣ ਤੇ ਇਹਨਾਂ ਦੇ ਅੱਗੇ ਨੰਬਰ ਨੰਬਰ ਵਧੀਆ ਆ ਜਾਣ।
ਹੂੰ ਇੱਕ ਸਾਡੇ ਵਰਗੇ ਹੁੰਦੇ ਸੀ, ਕੋਈ ਨਹੀਂ ਜਾਂਦਾ ਸਾਨੂੰ ਛੱਡਣ, ਸਾਈਕਲ ਚੱਕੀਦਾ ਸੀ, ਤੁਰ ਜੀਦਾ ਸੀ। ਪੇਪਰ ਪੇਪਰ ਠੀਕ ਹੋ ਗਿਆ? ਹਾਂ, ਬਹੁਤ ਵਧੀਆ ਹੋ ਗਿਆ। ਇੰਨੀ ਗੌਰ ਨਹੀਂ ਤੇ ਵਧੀਆ ਨੰਬਰ ਆ ਜਾਂਦੇ ਸੀ
ਸਹੀ ਗੱਲ ਹੈ।
ਕਿ ਨਹੀਂ? ਸਵੇਰੇ ਸਵੇਰੇ ਤੇ ਸਾਹਿਬ ਸਕੂਲ ਵਾਲੀਆਂ ਬੱਸਾਂ ਹੋਣੀਆਂ ਇਸ ਰੋਡ ਤੇ ਹਨਾ।
ਹੂੰ
ਮੌਸਮ ਵੀ ਬੜਾ ਘੈਂਟ ਲੱਗਣ ਡਿਆ ਅੱਜ, ਬੱਦਲ ਹੋ ਗਏ ਨੇ ਨਾ ਤਾਂ ਕਰਕੇ।
ਬੈਲਟ ਪਾ ਲਓ ਜੀ।
ਉਹ ਦੇਖੋ ਲੜਦੇ ਜਾ ਰਹੇ, ਉਹ ਦੇਖੋ ਪਿੱਛੇ, ਦੇਖੋ ਪਿੱਛੇ ਥੱਪੜੋ ਥੱਪੜੀ ਹੋ ਰਿਹਾ ਕੰਮ, ਥੱਪੜੋ ਥੱਪੜੀ ਹੋ ਰਿਹਾ ਕੰਮ।
ਹੈਂ, ਇਹ ਉਹ ਦੇਖ ਮਾਰਨ ਲੱਗੇ ਉਹ ਉਹ ਮਾਂ
ਉਹ ਦੇਖ, ਇਹ ਇਹ ਉਹ ਸੀ। ਕੀ ਗੱਲ, ਕੋਈ ਨਹੀਂ ਹੈਗਾ ਟੀਚਰ ਟੂਚਰ ਵੈਨ 'ਚ?
ਨਾ, ਮਜ਼ਾਕ ਮਜ਼ੂਕ ਕਰਦੇ ਜਾਂਦੇ ਨੇ।
ਆਹ ਦੇਖੋ ਜੀ, ਮੈਨੂੰ ਇਹਨਾਂ ਨੂੰ ਦੇਖ ਕੇ ਨਾ ਆਪਣਾ ਬਚਪਨ ਯਾਦ ਆ ਗਿਆ। ਅਸੀਂ ਵੀ ਐਂ ਤੁਰ ਕੇ ਕਦੇ ਸਾਈਕਲਾਂ ਤੇ ਐਂ ਜਾਂਦੇ ਹੁੰਦੇ ਸੀ। ਇਹ ਨਾਲ ਦੇ ਪਿੰਡ, ਕਿਹੜਾ ਪਿੰਡ ਲੰਘ ਕੇ ਆਏ ਆਪਾਂ? ਉਪਲੀ, ਉਪਲੀ ਪਿੰਡ ਦੇ ਬੱਚੇ ਨੇ ਜਿਹੜੇ ਨਾਲ ਹੀ ਸਕੂਲ ਆ।
ਉਪਲੀ। ਇਹ ਦੋ ਪਿੰਡਾਂ ਦਾ ਸਾਂਝਾ ਸਕੂਲ ਹੈ ਮੈਨੂੰ ਲੱਗਦਾ ਇਹ।
ਹੂੰ ਹੌਲੀ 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 ਹੌਲੀ। ਗਲਤੀ ਸੀ ਤੁਹਾਡੀ।
ਕੋਈ ਗਲਤੀ ਨਹੀਂ ਸੀਗੀ, ਮੈਨੂੰ ਪਤਾ ਸੀ।
ਹੂੰ ਸਾਰੀਆਂ ਕੁੜੀਆਂ ਜਾ ਰਹੀਆਂ ਤੁਰ ਕੇ, ਦੇਖੀ ਮੈਨੂੰ ਬਿਲਕੁਲ ਆਪਣਾ ਆਹੀ ਵੀ ਐਂ ਜਾਂਦੇ ਨੇ, ਚਾਰ ਪੰਜ ਕੁੜੀਆਂ ਸਾਰੀਆਂ ਇਕੱਠੀਆਂ ਹੋ ਜਾਣਾ, ਹੌਲੀ ਹੌਲੀ ਤੁਰਦੇ ਜਾਣਾ।
ਹਾਂ,
ਇਹ ਤੇ ਨਜ਼ਾਰਾ ਹੀ ਅੱਡ ਹੈ। ਅੱਜ ਕੱਲ ਤੇ ਬੱਸਾਂ ਆ ਗਈਆਂ, ਵੈਨਾਂ ਆ ਗਈਆਂ। ਇਹ ਸਕੂਲ ਦੀ ਮੌਜ ਵੇਖਿਆ, ਇਧਰੋਂ ਵੀ ਬੱਚੇ ਆ ਰਹੇ ਨੇ, ਉਧਰੋਂ ਵੀ ਬੱਚੇ ਆ ਰਹੇ ਨੇ।
ਦੋਨਾਂ ਪਿੰਡਾਂ ਦੇ ਜਵਾਕ ਆ ਰਹੇ ਨੇ।
ਹਾਂ, ਵਿਚਾਲੇ ਸਕੂਲ ਆ।
ਹਾਂ,
ਆ ਇੱਕ ਪੈਟਰੋਲ ਪੰਪ ਆਇਆ ਉਤਾਰ, ਇੱਕ ਥੋੜੀ ਜਿਹੀ ਅੱਗੇ ਆ, ਦੱਸ ਇਕੱਠੇ ਹੀ ਖੋਲ ਛੱਡੇ ਨੇ ਹੈ।
ਇਹ ਬਸ ਫੈਸਿਲਿਟੀ ਪੂਰੀ ਦਿੱਤੀ ਹੋਈ ਹੈ ਪਿੰਡ ਵਾਲਿਆਂ ਨੂੰ।
ਤੇ ਫਿਰ ਥੋੜੀ ਜਿਹੀ ਦੂਰ ਖੋਲ ਦਿੰਦੇ। ਉਹ ਦੇਖੋ, ਹਾਂ ਉਹੀ ਨਾ, ਪਰਲੇ ਰੋਡ ਤੇ ਹੈ ਨਹੀਂ ਪੈਟਰੋਲ ਪੰਪ, ਇੱਕੋ ਰੋਡ ਤੇ ਦੋ ਹੈ।
ਹਾਂ, ਉਹ ਪਰਲੇ ਰੋਡ ਤੇ ਖੋਲਣਾ ਚਾਹੀਦਾ ਸੀ ਇੱਕ।
ਲਓ ਜੀ, ਆਪਾਂ ਮਾਸਟਰ ਕੋ ਕੱਪੜੇ ਫੜ ਕੇ ਕੱਪੜੇ ਕੁਪੜੇ ਪਿੱਛੇ ਰੱਖ ਲਏ ਆਪਾਂ ਨੇ, ਜਿਹੜੇ ਕੰਮ ਕਰਾਣੇ ਕੋਰੀਅਰ ਵਾਲੇ ਉਹ ਆ ਕੇ ਕਰਵਾਉਂਦੇ ਆ। ਹੁਣ ਅਸੀਂ ਸਿੱਧਾ ਚੱਲੇ ਆ ਨਾਭੇ ਦਵਾਈ ਲੈਣ। ਤੇ ਹਾਂ ਨਾ ਹੁਣ ਰਸਤਾ ਜਿਹੜਾ ਭਵਾਨੀਗੜ੍ਹ ਨੂੰ ਜਾ ਰਿਹਾ ਜਮਾਂ ਹੀ ਬਦਲ ਗਿਆ, ਜਿਹੜੇ ਫਲਾਈਓਵਰ ਜਿਹੇ ਬਣ ਰਹੇ ਨਾ, ਐਂ ਲੱਗਦਾ ਪਤਾ ਨਹੀਂ ਕਿੱਧਰ ਆ ਗਏ ਆ ਜਦੋਂ ਆਪਾਂ ਯੂਪੀ ਗਏ ਹਾਂ।
ਹੂੰ ਇੱਕ ਗੱਲ ਹੈ, ਇਹ ਸੁਨਾਮ ਵਾਲੇ ਰੋਡ ਤੇ ਫੈਸਿਲਿਟੀ ਦਿੱਤੀ ਹੈ, ਸੰਗਰੂਰ ਵਾਲੇ ਰੋਡ ਤੇ ਫੈਸਿਲਿਟੀ ਨਹੀਂ ਹੈਗੀ ਇਹ ਵਾਲੀ।
ਹਾਂ ਹਾਂ, ਤੇ ਬਹੁਤ ਵਧੀਆ ਖੁੱਲਾ ਡੁੱਲਾ ਜਿਹਾ ਲੱਗਦਾ, ਐਂ ਲੱਗਦਾ ਪਤਾ ਨਹੀਂ ਕਿੱਥੇ ਆ ਗਏ ਆ। ਜਾਣਾ ਹੀ ਨਾਭੇ ਆ, ਮੈਨੂੰ ਐਂ ਲੱਗਦਾ ਬੜੇ ਹੀ ਲੰਬੇ ਟੂਰ ਤੇ ਚੱਲੇ ਆ ਹਨਾ।
ਹਾਂ, ਕਿਉਂਕਿ ਡਬਲ ਰੋਡ ਉਹ ਆ, ਇਹ ਸਿੰਗਲ ਰੋਡ ਸੀਗਾ।
ਹੂੰ ਇਹ ਤਾਂ ਬਹੁਤ ਵਧੀਆ ਬਣ ਗਿਆ ਹੁਣ ਤਾਂ, ਐਨ ਖੁੱਲਾ ਡੁੱਲਾ ਕੰਫਰਟ ਨਹੀਂ।
ਹਾਂ, ਉਹ ਸਾਹਮਣੇ ਵੜਨ ਵਾਲਾ, ਉਹ ਜਾਂਦੀ ਹੈ ਦਿੱਲੀ ਨੂੰ ਤੇ ਇਧਰੋਂ ਕਟੜਾ ਨੂੰ।
ਹੂੰ ਤੇ ਆਪਾਂ ਹੁਣ ਕਿੱਥੇ ਪਹੁੰਚ ਗਏ ਹਾਂ? ਭਵਾਨੀਗੜ੍ਹ ਨਹੀਂ ਪਹੁੰਚੇ ਹਜੇ, ਹਨਾ?
ਹਾਂ, ਆਪਾਂ ਭਵਾਨੀਗੜ੍ਹ ਹਲੇ ਕਿੱਥੇ ਪਹੁੰਚੇ? ਫੱਗੂਵਾਲ ਵਾਲਾ ਬਸ ਦੂਆ।
ਅੱਛਾ, ਫੱਗੂ ਆਣਾ ਤੇ ਇੱਕ ਬ- ਫੱਗੂਵਾਲ ਤੇ ਇੱਕ ਆਪਣਾ ਬੱਗੂ ਆਣਾ, ਸੇਮ ਜਿਹੇ ਲੱਗਦੇ ਨੇ।
ਫੱਗੂਵਾਲ।
ਉਹ ਵਾਲ ਏ, ਇਹ ਆਣਾ ਏ, ਬੱਗੂ ਆਣਾ ਤੇ ਫੱਗੂਵਾਲ। ਬਹੁਤ ਖੁੱਲਾ ਰੋਡ ਹੋਣ ਕਰਕੇ ਟ੍ਰੈਫਿਕ ਵੀ ਨਹੀਂ ਰਿਹਾ, ਹਨਾ? ਉਹ ਰਹਿ ਗਿਆ ਸਿੰਗਲ ਰੋਡ ਬਸ, ਉੱਥੇ ਟ੍ਰੈਫਿਕ ਆ।
ਹੂੰ
ਤੇ ਚਲੋ ਜੀ, ਪਹਿਲਾਂ ਦਵਾਈ ਲੈ ਆਈਏ, ਫਿਰ ਮਿਲਦੇ ਆ ਆ ਕੇ। ਬੜੇ ਕੰਮ ਨੇ ਅੱਜ, ਬਹੁਤ ਕੰਮ ਨੇ, ਕਿਉਂਕਿ ਕੱਲ ਨੂੰ ਅਸੀਂ ਜਾਣਾ ਮੈਰਿਜ ਤੇ, ਤੇ ਤਿਆਰੀਆਂ ਸ਼ਿਆਰੀਆਂ ਕਰਨੀਆਂ ਨੇ।
ਦੇਖ ਲਾ, ਐਡਾ ਵੱਡਾ ਲੁਕਾਉਣ ਵਾਸਤੇ ਇੰਨਾ ਘੁੰਮਣ ਘੇਰੀ ਬਣਾਈ ਹੋਈ ਹੈ, ਦੇਖ ਲਓ।
ਹੂੰ ਆ ਵੀ ਖੋਲਤਾ ਇਹਨਾਂ ਰੋਡ, ਪਹਿਲਾਂ ਬੜਾ ਸਿੰਗਲ ਜਿਹਾ ਸੀ। ਹੌਲੀ ਹੌਲੀ, ਸਪੀਡ ਬ੍ਰੇਕਰ ਬੜੇ ਵੱਡੇ ਵੱਡੇ ਨੇ। ਇਹ ਇਹ ਸ਼ਾਬਾਸ਼, ਸਕਾਰਪੀਓ ਗੱਡੀ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਚਲੋ ਕਦੇ ਪਰਮਾਤਮਾ ਨੇ ਚਾਹਿਆ ਤੇ ਲਵਾਂਗੇ। ਮੈਂ ਨਾ ਗੱਡੀ 'ਚ ਬੈਠੀ ਬੈਠੀ ਕਮੈਂਟਾਂ ਦੇ ਰਿਪਲਾਈ ਕਰਨ ਡਈ ਹਾਂ, ਤੇ ਇੱਕ ਕਮੈਂਟ ਤਾਜ਼ਾ ਤਾਜ਼ਾ ਆਇਆ, ਜੇ ਇੱਕ ਸੈਕਿੰਡ ਹੀ ਹੋਇਆ ਤਾਂ ਮੈਂ ਨਾਲ ਦੀ ਨਾਲ ਹੀ ਚੱਕ ਲਿਆ। ਉਹ ਕਮੈਂਟ ਇੰਨਾ ਵਿਚਾਰੇ ਨੇ ਹਨਾ ਪੂਰਾ ਲਿਖ ਕੇ ਕੀਤਾ, ਪੂਰੀਆਂ ਇਮੋਜੀ ਪਾ ਕੇ ਲਿਖਿਆ ਕਿ ਭੂਤਣੀਆਂ ਲੱਗ ਰਹੀਆਂ ਸਾਨੂੰ। ਮੈਂ ਤੇ ਕਮੈਂਟ ਦੇਖਿਆ, ਮੈਂ ਕਿਹਾ ਪਹਿਲਾਂ ਤਾਂ ਮੈਨੂੰ ਸਮਝ ਲੱਗੀ ਮੈਂ ਕੀ ਲਿਖਿਆ ਕੀ ਲਿਖਿਆ, ਉਹ ਲਿਖ ਰੱਖਿਆ ਭੂਤਨੀਆਂ ਲੱਗ ਰਹੀਆਂ ਨੇ। ਚਲੋ ਕੋਈ ਗੱਲ ਨਹੀਂ, thank you ਜੀ। ਪਹਿਲੀ ਗੱਲ ਤਾਂ ਤੁਸੀਂ ਹਨਾ ਵੀਡੀਓ ਦੇਖੀ, ਟਾਈਪਿੰਗ ਕੀਤੀ, ਕਮੈਂਟ ਲਿਖਿਆ, ਟਾਈਮ ਕੱਢਿਆ ਹਨਾ, ਉਹਦੇ ਲਈ ਬਹੁਤ ਬਹੁਤ thank you. ਕਿਉਂਕਿ ਆਪਾਂ ਜੇ ਵੀਡੀਓ ਨਹੀਂ ਦੇਖਾਂਗੇ ਕਮੈਂਟ ਕਿਵੇਂ ਕਰਾਂਗੇ? ਵੀਡੀਓ ਦੇਖ ਕੇ ਤੁਸੀਂ ਕਮੈਂਟ ਕੀਤਾ ਹਨਾ, ਟਾਈਮ ਕੱਢਿਆ, ਨਾਲੇ ਆਪਣਾ ਡਾਟਾ ਖਤਮ ਹੋਇਆ ਹੋਣਾ ਤੁਹਾਡਾ, ਤੇ ਬਹੁਤ ਬਹੁਤ thank you. ਤੁਸੀਂ ਸਾਨੂੰ ਦੱਸਿਆ ਕਿ ਅਸੀਂ ਭੂਤਨੀਆਂ ਲੱਗ ਰਹੀਆਂ, ਮੈਂ ਆਹੀ ਤਾਂ ਉਹੀ ਹਵਾ ਚ ਉੱਡੀ ਜਾ ਰਿਹਾ ਸੀ, ਬਹੁਤ ਸੋਹਣੇ ਲੱਗ ਰਹੇ, ਬਹੁਤ ਸੋਹਣੇ ਲੱਗ ਰਹੇ। ਤੇ ਐਵੇਂ ਦੇ ਕਮੈਂਟ ਹਨਾ ਆਉਣੇ ਚਾਹੀਦੇ ਨੇ, ਫਿਰ ਬੰਦੇ ਨੂੰ ਥੋੜੀ ਜਿਹੀ ਨਾ ਪੋਜ਼ਿਟਿਵਿਟੀ ਹੋਰ ਮਿਲਦੀ ਹੈ ਕਿ ਆਪਾਂ ਹੋਰ ਕੁਝ ਨਵਾਂ ਕਰੀਏ ਤੇ ਕੁਝ ਵਧੀਆ ਕਰੀਏ। ਸਹੀ ਹੈ ਕਿ ਨਹੀਂ? ਤੁਸੀਂ ਬੋਲਦੇ ਨਹੀਂ ਕੁਝ, ਮੈਂ ਬੋਲੀ ਜਾ ਰਹੀ ਹਾਂ।
ਹਾਂ, ਵੀ ਵੀ ਭੂਤਨੀਆਂ ਨਾ ਲੱਗੀਏ।
ਹਾਂ, ਭੂਤਨੀਆਂ ਨਾ ਲੱਗੀਏ, ਕੋਈ ਗੱਲ ਨਹੀਂ, ਭੂਤਨੀਆਂ ਭੂਤਨੀਆਂ ਕਿਹੜਾ ਮਾੜਾ ਹੈ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਗਲਤ ਗੱਲ ਹੈ ਕਿ ਸਹੀ ਗੱਲ ਹੈ, ਹਨਾ?
ਹੂੰ ਪਤਾ ਨਹੀਂ ਯਾਰ, ਦੁਨੀਆ ਕਿੱਧਰਲੇ ਪਾਸੇ ਯਾਰ, ਕਿਸੇ ਪਾਸੇ ਵੀ ਰਾਜੀ ਨਹੀਂ ਹੈਗੀ।
ਹੂੰ ਜੇ ਅਸੀਂ ਰੁਲੇ ਖੁਲੇ ਰਹਿੰਦੇ ਆ ਤਾਂ ਫਿਰ ਕਹਿੰਦੇ ਨੇ ਲੈ ਕੀ ਸ਼ਦੈਣਾ ਬਣੀਆਂ ਰਹਿੰਦੀਆਂ।
ਇਹ
ਇੱਕ ਕਮੈਂਟ ਸਾਨੂੰ ਕਾਫੀ ਟਾਈਮ ਪਹਿਲਾਂ ਵੀ ਆਇਆ ਸੀ, ਅਸੀਂ ਜਿਹੜੇ ਤਾਂ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਕਾਫੀ ਟਾਈਮ ਤੋਂ ਹਨਾ, ਉਹਨਾਂ ਨੂੰ ਪਤਾ ਕਿ ਅਸੀਂ ਕਿਵੇਂ ਦੇ ਆ ਹਨਾ। ਅਸੀਂ ਨਾ ਰੋਟੀਆਂ ਬਣਾਉਂਦੀਆਂ ਪਈਆਂ ਸੀ ਚੁੱਲ੍ਹੇ ਤੇ ਪਿੰਡ, ਅਸੀਂ ਲੋਅਰਾਂ ਟੀ-ਸ਼ਰਟ ਪਾ ਰੱਖੀਆਂ, ਗਰਮੀ ਦਾ ਟਾਈਮ ਸੀ। ਕਹਿੰਦੀ ਆ ਦਿਖਾਵਾ ਕਾਹਤੋਂ ਕਰਦੀਆਂ ਜੇ, ਲੋਅਰ ਟੀ-ਸ਼ਰਟਾਂ ਪਾ ਕੇ ਤੁਸੀਂ ਰੋਟੀਆਂ ਬਣਾਉਣ ਡਈਆਂ ਜੇ, ਸੂਟ ਪਾ ਕੇ ਨਹੀਂ ਰੋਟੀਆਂ ਬਣਾ ਸਕਦੀਆਂ, ਤੁਸੀਂ ਸਪੈਸ਼ਲ ਲੋਅਰ ਟੀ-ਸ਼ਰਟਾਂ ਪਾ ਕੇ ਰੋਟੀਆਂ ਬਣਾ ਰਹੀਆਂ। ਮੈਂ ਕਿਹਾ ਭੈਣੇ ਅਸੀਂ ਐਵੇਂ ਹੀ ਰਹਿੰਦੇ ਆ, ਲੋਅਰ ਟੀ-ਸ਼ਰਟਾਂ ਵੀ ਪਾ ਲੈਂਦੇ ਆ, ਸੂਟ ਵੀ ਪਾ ਲੈਂਦੇ ਆ, ਐਡੀ ਕੋਈ ਗੱਲ ਨਹੀਂ ਹੈਗੀ, ਦਿਖਾਵੇ ਵਾਲੀ ਕੋਈ ਗੱਲ ਨਹੀਂ। ਕਿਉਂਕਿ ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਕਦੋਂ ਦੇ ਜੁੜੇ ਹੋਏ ਉਹਨਾਂ ਨੂੰ ਪਤਾ ਕਿ ਅਸੀਂ ਕਿਵੇਂ ਦੇ ਆ। ਤੇ ਕੁਝ ਵਿਚਾਰੇ ਸਾਡੇ ਨਵੇਂ ਭੈਣ ਭਰਾ ਆਉਂਦੇ ਨੇ, ਫਿਰ ਉਹ ਵਿਚਾਰੇ ਖਫਾ ਹੋ ਜਾਂਦੇ ਨੇ। ਤੇ ਖਫਾ ਨਾ ਹੋਇਆ ਕਰੋ, ਹੱਸਦੇ ਖੇਡਦੇ ਰਿਹਾ ਕਰੋ, ਜ਼ਿੰਦਗੀ ਬੜੀ ਛੋਟੀ ਏ, ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ। ਜਿਵੇਂ ਮੇਰੇ ਵਰਗੀ ਦਾ ਬੀਪੀ ਵਧਿਆ ਪਿਆ ਇੰਨਾ, ਕੋਈ ਪਤਾ ਨਹੀਂ ਕੀ ਹੋ ਜਾਣਾ ਘੜੀ 'ਚ। ਯਾਰ ਮੈਂ ਦਵਾਈ ਵੀ ਲੈਣੀ ਸੀ,
ਨਾ ਡਾਕਟਰ ਨਹੀਂ ਤੋਂ ਲੈ ਲਈ,
ਉਹ ਉਹਨੇ ਥੋੜੀ ਦੇਣੀ।
ਤੇ ਨਾਲ ਉਹਦੇ ਹਸਬੈਂਡ ਹੈਗੇ ਨੇ, ਉਹਨਾਂ ਤੋਂ ਲੈ ਲਈ ਕਿ ਮੈਂ ਸਿਰ ਬਹੁਤ ਦਰਦ ਕਰੀ ਜਾ ਰਿਹਾ।
ਬੀਪੀ ਚੈੱਕ ਕਰਦੇ ਹੋਣਗੇ ਉਹ।
ਬੀਪੀ।
ਪਤਾ ਨਹੀਂ, ਬੀਪੀ ਵਾਲੀ ਗੋਲੀ ਲਿਆਂਦੀ ਹੈ ਨਾਲ?
ਬੀਪੀ ਚ ਹਾਂ, ਮੈਂ ਖਾ ਕੇ ਆਈ ਹਾਂ।
ਇਹ ਤਾਂ ਸੈੱਟ ਹੋ ਜਾਊਗਾ।
ਆਹ ਆਹ ਚੀਜ਼ 'ਚ ਨਾ, ਆਹ ਚੀਜ਼ 'ਚ ਮੇਰੇ ਇੰਨੀ ਆ ਜਿਵੇਂ ਨਸ ਐ ਕਰਦੀ ਡੰਮ ਡੰਮ ਐ ਚੀਸਾਂ ਪੈਂਦੀਆਂ ਨੇ। ਚਲੋ ਜੀ, ਭਵਾਨੀਗੜ੍ਹ ਭਵਾਨੀਗੜ੍ਹ ਪਹੁੰਚ ਗਏ ਆਪਾਂ। ਹੌਲੀ ਚੱਲੋ, ਡਾਕਟਰ ਨੇ ਕਹਿੰਦੀ ਮੈਂ ਸਵਾ ਦਸ ਆਉਣਾ।
ਬਸ ਦਸ ਤਾਂ ਵੱਜ ਹੀ ਜਾਣੇ ਨੇ ਆਪਾਂ ਨੂੰ, ਹਾਲੇ ਪੰਦਰਾਂ ਮਿੰਟ ਦਾ ਸਫ਼ਰ ਹੋਰ ਹੈ।
ਆ ਉੱਥੇ ਨਾਭੇ ਵੀ ਬਹੁਤ ਟ੍ਰੈਫਿਕ ਹੁੰਦਾ। ਲਓ ਜੀ, ਅਸੀਂ ਹੁਣ ਖਾਣ ਆਏ ਆ ਰੋਟੀ, ਭੁੱਖ ਲੱਗੀ ਪਈ ਹੈ। ਛੋਲੇ ਭਟੂਰੇ ਅਵਤਾਰ ਗਏ ਨੇ ਆਰਡਰ ਦੇਣ। ਛੋਲੇ ਭਟੂਰੇ ਕਰਾਏ ਨੇ। ਹਾਏ, ਮੇਰਾ ਤਾਂ ਬੀਪੀ ਵਧਿਆ ਪੈ ਗਿਆ। ਲਓ ਜੀ, ਆਪਾਂ ਨੇ ਆਰਡਰ ਦੇ ਦਿੱਤਾ ਆਪਣਾ। ਅੰਦਰ ਆਪਣੇ ਅਵਤਾਰ ਗਏ ਨੇ ਇੱਧਰ ਹੱਥ ਹੁੱਥ ਧੋਣ। ਨਹੀਂ, ਚਾਹ ਵੀ ਪੀਨੇ ਆ, ਚਾਹ ਵੀ ਹੈਗੀ ਉਰੇ। ਛੋਲੇ ਭਟੂਰੇ ਮੈਂ ਕਿਹਾ ਤੁਸੀਂ ਆਰਡਰ ਕਰਤਾ, ਮੇਰਾ ਬੀਪੀ ਵਧਿਆ ਹੋਇਆ।
ਗੋਲੀ ਤਾਂ ਖਾਧੀ ਹੋਈ ਹੈ।
ਹੂੰ, ਚਲੋ ਮੈਂ ਇਹ ਚੀਜ਼ਾਂ ਪਈਆਂ ਨੇ ਨਾ।
ਹੋਰ ਅੱਡ ਅੱਡ ਤਰੀਕੇ ਦੀ ਵੈਰਾਈਟੀ ਹੈ।
ਹੂੰ, ਨਮਕ ਮੱਠੀਆਂ ਮੱਠੀਆਂ।
ਆਹ ਚੀਜ਼ ਦੇਖੀ ਲੈ ਕੇ ਜਾਂਦੇ ਹਾਂ, ਮੱਠੀਆਂ ਜਿਹੀਆਂ ਰੋਲ ਰੋਲ ਜਿਹਾ ਕਰਕੇ ਬਣਾਈ ਹੋਈ ਨੇ।
ਹੂੰ ਹੂੰ, ਉਹੀ ਹੈ। ਲਓ ਜੀ,
ਪਤਾ ਨਹੀਂ ਕੀ ਕੁਛ ਬਣੀ ਜਾਂਦਾ ਮਾਰਕੀਟ 'ਚ।
ਮੈਂ ਤਾਂ ਦੇਖ ਦੇਖ ਕੇ ਹੀ ਸਿਰ ਭਾਰੀ ਹੋਈ ਜਾਂਦਾ। ਦਮਨ ਨੇ ਵੀਡੀਓ ਦੇਖ ਕੇ ਨਾ ਤੁਸੀਂ ਖਾ ਕੇ ਆਏ ਹੋ। ਮੇਰੀ ਰਹਿ ਗਈ, ਬਚ ਗਈ ਸਬਜ਼ੀ, ਤੁਸੀਂ ਤਾਂ ਦੁਬਾਰਾ ਪਵਾ ਲਈ ਸੀ। ਇਹ ਭਰਾਵੋ ਇੰਡੀਆ ਦਾ ਹਾਲ ਹੈ, ਕਿਤੇ ਲੰਘਣ ਨਹੀਂ ਦੇ ਰਹੇ ਵਿਚਾਰੇ ਦਾ। ਉਹਦਾ ਵੀ ਟਰਾਲੀ ਭਰੀ ਪਈ ਇੱਟਾਂ ਦੀ, ਉਹਦੀ ਵੀ। ਹਾਂ,
ਹੁਣ ਤਾਂ ਰੋਕ ਲਿਆ ਸਾਰਿਆਂ ਨੇ।
ਹੋਰ ਪਤਾ ਨਹੀਂ ਅੱਗੋਂ ਦੀ ਜੇ ਵਿਚਾਰਾ ਪਿੱਛੇ ਰੋਕ ਦਿੰਦਾ ਅੱਗੋਂ ਦੀ ਲੰਘਦੇ, ਜੇ ਅੱਗੇ ਰੋਕ ਦਿੰਦਾ ਪਿੱਛੋਂ ਦੀ ਲੰਘੀ ਜਾਂਦੇ ਨੇ, ਅਗਲੇ ਨੂੰ ਬੈਕ ਨਹੀਂ ਕਰਨ ਦਿੰਦੇ।
ਨਹੀਂ ਆਈ ਆ ਮਾਰਕੀਟ ਦੇ ਵਿੱਚ ਨਾ।
ਚਲੋ ਜੀ, ਆਪਾਂ ਵੀ ਛੋਲੇ ਭਟੂਰੇ ਖਾ ਲਏ ਨੇ, ਚਾਹੇ ਬੇਸ਼ੱਕ ਬੀਪੀ ਵਧਿਆ, ਦਿਮਾਗ ਭਾਵੇਂ ਫਟ ਜੇ, ਪਰ ਆਪਾਂ ਛੋਲੇ ਭਟੂਰੇ ਖਾ ਕੇ ਆਪਾਂ ਘਰ ਨੂੰ ਚੱਲ ਪਏ ਹਾਂ। ਅਸੀਂ ਬ੍ਰੇਕਫਾਸਟ ਇੱਥੋਂ ਤਾਂ ਕਰ ਲਿਆ, ਘਰੇ ਜਾ ਕੇ ਵੀ ਟਾਈਮ ਹੈ ਨਹੀਂ, ਕੋਰੀਅਰ ਲਵਾਉਣੇ ਨੇ। ਘਰੇ ਚੱਲੋਗੇ?
ਮੈਂ ਦੋ ਮਿੰਟ ਰੁਕ ਕੇ ਆ ਜਾਊਂਗਾ, ਤੂੰ ਸਾਰਾ ਕੁਝ ਕਰਕੇ ਰੱਖ।
ਚਲੋ ਠੀਕ ਆ। ਐਡਰੈਸ ਅਡਰੂਸ ਕੱਢਣੇ ਨੇ ਸਾਰੇ ਹਨਾ, ਮੈਂ ਲਿਖ ਕੇ ਰੱਖਣੀ ਆ।
ਹਾਂ ਮੈਂ।
ਤੇ ਦੂਜੀ ਗੱਲ, ਉਹ ਆਪਣੇ ਇੱਕ ਕਮੈਂਟ ਆ ਧੂਰਕੋਟ ਤੋਂ, ਧੂਰਕੋਟ ਤੋਂ ਕਰਦੇ ਰਹਿੰਦੇ, ਕੀ ਨਾਂ ਹੈ ਉਹਨਾਂ ਦਾ?
ਕਤਲ ਹੋਇਆ ਬਰਨਾਲੇ ਨੀ, ਖਬਰਾਂ 'ਚ ਜੱਟ ਆ ਗਿਆ।